ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini ਜੱਸਾ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਨਵੇਂ ਨਵੇਂ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਨੇ, ਸਾਰੇ ਟੋਟਲੀ ਹੈਂਡ ਵਰਕ ਸੂਟ ਨੇ। ਵੀਡੀਓ ਨੂੰ ਕੋਈ ਸਕਿੱਪ ਨਾ ਕਰਿਓ, ਪੂਰੀ ਵੀਡੀਓ ਜ਼ਰੂਰ ਦੇਖਿਓ। ਇਸ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਨੇ। ਵਿਦ ਪ੍ਰਾਈਸ ਦੱਸਿਆ ਹੋਇਆ ਜੀ ਸਾਰੀ ਵੀਡੀਓ ਦੇ ਵਿੱਚ, ਸਾਰੇ ਸੂਟਾਂ ਦਾ ਅਲੱਗ-ਅਲੱਗ ਪ੍ਰਾਈਸ ਆ। ਇਹ ਵਾਲਾ ਸੂਟ ਆ ਜਿਹੜਾ ਆਪਣਾ, ਇਹ ਵਾਲਾ ਸੂਟ ਆ ਜਿਹੜਾ ਆਪਣਾ, ਇਹ ਪਿੰਕ ਜਿਹਾ ਸ਼ੇਡ ਆ ਜਾਂਦਾ, ਪਿੰਕ ਵੀ ਨਹੀਂ ਕਹਿ ਸਕਦੇ, ਥੋੜ੍ਹਾ ਜਿਹਾ ਵਾਈਨ ਜਿਹਾ ਕਲਰ ਆ ਜਾਂਦਾ। ਬਹੁਤ ਸੋਹਣਾ ਕਲਰ ਸੂਟ ਦਾ ਕਲਰ ਆ। ਇਹ ਵਾਲਾ ਟੋਟਲੀ ਹੈਂਡ ਵਰਕ ਆ, ਤੁਸੀਂ ਦੇਖ ਸਕਦੇ ਹੋ। ਸਾਰਾ ਫਰੰਟ ਆ ਜਿਹੜਾ ਉਹ ਜਾਲ ਬਣਿਆ ਹੋਇਆ ਹੈਗਾ। ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਇਹ ਟੋਟਲੀ ਫਰੰਟ ਬਣਿਆ ਹੋਇਆ, ਸਾਰਾ ਟੋਟਲੀ ਇਦਾਂ ਬਣਿਆ ਹੋਇਆ, ਸਾਰਾ ਇਹ ਫਰੰਟ ਵਰਕ ਆ। ਇਹ ਵਾਲੀਆਂ ਸਾਈਡ ਤੇ ਆ ਜਿਹੜੇ ਇਹ ਬਾਜੂ ਬਣੀ ਹੋਈ ਆ। ਇਹ ਟੋਟਲ ਜਿਹੜਾ ਇਹ ਫਰੰਟ ਬਣਿਆ ਹੋਇਆ। ਕ੍ਰਸ਼ ਦਾ ਇਹ ਸੂਟ ਹੈਗਾ। ਜਿਹੜੇ ਇਹ ਸ਼ਰਟ ਦਾ ਕੱਪੜਾ ਗਾ ਉਹ ਕ੍ਰਸ਼ ਦਾ ਗਾ ਜੀ। ਜਿਹੜੀ ਇਹ ਬਾਟਮ ਦਾ ਕੱਪੜਾ ਹੈ, ਇਹ ਪਿਓਰ ਨੈਚੁਰਲ ਕਰੇਪ ਤੇ ਆ। ਜਿਹੜਾ ਇਹ ਦੁਪੱਟਾ ਹੈਗਾ ਉਹ ਵੀ ਸ਼ਰਟ ਦੇ ਨਾਲ ਦਾ ਹੀ ਕ੍ਰਸ਼ ਦਾ ਦੁਪੱਟਾ ਹੈਗਾ। ਜਿਹੜਾ ਇਹ ਦੁਪੱਟਿਆਂ ਦੇ ਕਾਰਨਰ ਤੇ ਨੇ ਜਿਹੜੇ ਉਹ ਫਲਾਰ ਬਣੇ ਹੋਏ ਆ, ਐਦਾਂ ਫੁੱਲ ਬਣੇ ਹੋਏ ਆ। ਦੁਪੱਟੇ ਦੇ ਕਾਰਨਰ ਤੇ ਨੇ ਜਿਹੜੇ ਉਹ ਫੁੱਲ ਬਣੇ ਹੋਏ ਆ। ਇਸ ਤਰ੍ਹਾਂ ਹੀ ਜਿੱਦਾਂ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਆ, ਉਦਾਂ ਹੀ ਦੁਪੱਟੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਟੋਟਲੀ ਹੈਂਡ ਵਰਕ ਆ। ਕ੍ਰਸ਼ ਦਾ ਸ਼ਰਟ ਆ, ਕ੍ਰਸ਼ ਦਾ ਹੀ ਦੁਪੱਟਾ ਹੈਗਾ। ਨੈਚੁਰਲ ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਵਾਈਨ ਜੇ ਕਲਰ ਦਾ ਸੂਟ ਆ ਇਹ। ਜਿਹੜਾ ਇਹਦਾ ਪ੍ਰਾਈਸ ਆ ਉਹ ਪੰਤਾਲੀ ਸੌ ਰੁਪਏ ਰਹੇਗਾ ਜੀ, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਇਹਦੇ ਵਿੱਚ ਸਿਰਫ ਤੁਹਾਨੂੰ ਦੋ ਹੀ ਕਲਰ ਮਿਲਣਗੇ ਜੀ, ਦੋ ਹੀ ਕਲਰ ਆਪਣੇ ਕੋਲ। ਇੱਕ ਸਕਿਨ ਕਲਰ ਤੇ ਪਿਆ ਗਾ, ਇੱਕ ਇਹਦੇ ਵਿੱਚ ਸਕਿਨ ਕਲਰ ਆ, ਇੱਕ ਵਾਈਨ ਕਲਰ 'ਚ ਸੀਗਾ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਹੋਵੇ, ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਕਰ ਸਕਦੇ ਆ।
ਤੁਸੀਂ ਕਿਤੇ ਵੀ ਬੈਠੇ ਹੋ, ਹਰ ਇੱਕ ਜਗ੍ਹਾ ਤੇ ਆਪਣਾ ਜਿਹੜਾ ਕੋਰੀਅਰ ਸਰਵਿਸ ਰਹੂਗੀ। ਜਿਹੜੀ ਸ਼ਿਪਿੰਗ ਆ ਉਹ ਇੰਡੀਆ ਦੇ ਵਿੱਚ ਫ੍ਰੀ ਰਹੇਗੀ। ਇਹ ਵਾਲਾ ਜਿਹੜਾ ਇਹ ਸਕਿਨ ਕਲਰ ਦਾ ਕੱਪੜਾ, ਇਹ ਵਾਲਾ ਜਿਹੜਾ ਸਲਵਾਰ ਦਾ ਕੱਪੜਾ ਗਾ ਜਿਹੜਾ ਇਹ ਨੈਚੁਰਲ ਕਰੇਵ ਆ, ਜਿਹੜਾ ਦੁਪੱਟਾ ਗਾ ਉਹ ਕ੍ਰਸ਼ ਦਾ ਤੇ ਸ਼ਰਟ ਆ ਜਿਹੜੀ ਉਹ ਵੀ ਕ੍ਰਸ਼ ਦੀ ਆ। ਟੋਟਲੀ ਹੈਂਡ ਵਰਕ ਸੂਟ ਆ ਇਹ। ਦੁਪੱਟੇ ਦੇ ਉੱਪਰ ਸਾਈਡ ਤੇ ਕਾਰਨਰ ਬਣੇ ਹੋਏ ਆ ਸ਼ਰਟ ਦੇ ਨਾਲ ਦੇ। ਸਿਰਫ ਇਹਦੇ ਵਿੱਚ ਦੋ ਹੀ ਕਲਰ ਆ ਜੀ, ਇੱਕ ਫਸਟ ਤੇ ਦਿਖਾਇਆ ਸੀ ਤੁਹਾਨੂੰ ਵਾਈਨ ਕਲਰ, ਇੱਕ ਇਹ ਵਾਲਾ ਕਲਰ। ਰੇਟ ਇਹਦਾ ਪੰਤਾਲੀ ਸੌ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲਾ ਵੀ ਸੂਟ ਉਸੇ ਉੱਦਾਂ ਹੀ ਆ, ਸਾਰਾ ਸਟੱਫ ਇਹਦਾ ਸੇਮ ਰਹੇਗਾ, ਕ੍ਰਸ਼ ਦੇ ਉੱਪਰ ਸਾਰਾ ਟੋਟਲੀ ਹੈਂਡ ਵਰਕ ਆ, ਕੋਈ ਇਹਦੇ ਵਿੱਚ ਜਰੀ ਵਰਕ ਨਹੀਂ ਹੈਗਾ ਜੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਵਾਲਾ ਫਰੰਟ ਆ, ਇਹ ਵਾਲੀ ਬਾਜੂ ਵਰਕ ਆ। ਵੀਡੀਓ ਦੇ ਵਿੱਚ ਸੇਮ ਕਲਰ ਆ ਰਿਹਾ ਜੀ, ਜਿੱਦਾਂ ਦਾ ਕਲਰ ਹੈਗਾ ਗਾ ਸੂਟ ਦਾ। ਇਹ ਵਾਲੀ ਇਹਦੇ ਨਾਲ ਨੈਚੁਰਲ ਕਰੇਵ ਦਾ ਸਲਵਾਰ ਹੈਗੀ, ਬਾਟਮ ਲੱਗੀ ਹੋਈ ਆ। ਦੁਪੱਟਾ ਇਹਦਾ ਬਹੁਤ ਜ਼ਿਆਦਾ ਹੈਵੀ ਹੈਗਾ, ਕ੍ਰਸ਼ ਦਾ ਹੀ ਇਹਦਾ ਦੁਪੱਟਾ ਹੈਗਾ। ਫੋਰ ਸਾਈਡ ਦੁਪੱਟਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕਾਰਨਰ ਦੇ ਵਿੱਚ ਵੱਡੇ ਫੁੱਲ ਬਣੇ ਹੋਏ ਆ, ਜਿਹੜਾ ਸੈਂਟਰ ਦੇ ਵਿੱਚ ਪੂਰੇ ਦੁਪੱਟੇ ਦੇ ਵਿੱਚ ਆ ਉਹ ਨਿੱਕੀ ਨਿੱਕੀ ਬੂਟੀ ਬਣੀ ਹੋਈ ਆ, ਕਾਰਨਰ ਦੇ ਵਿੱਚ ਫੁੱਲ ਬਣੇ ਹੋਏ ਆ। ਤੇ ਆਹ ਵਾਲੇ ਆ ਜਿਹੜੇ ਫੋਰ ਸਾਈਡ ਦੇ ਉੱਪਰ ਬਣਿਆ ਹੋਇਆ, ਸਾਰੇ ਫੋਰ ਸਾਈਡ ਦੁਪੱਟਾ ਬਣਿਆ ਹੋਇਆ, ਸੇਮ ਕਲਰ ਆ ਰਿਹਾ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ ਉਹ ਸੰਤਾਲੀ ਸੌ ਪੰਜਾਹ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਵਾਲਾ ਜਿਹੜਾ ਇਹ ਮਹਿੰਦੀ ਕਲਰ ਦਾ ਸੂਟ ਆ, ਇਹ ਵਾਲਾ ਜਿਹੜਾ ਇਹ ਮਹਿੰਦੀ ਕਲਰ ਆ, ਇਹ ਬਾਜੂ ਬਣੇ ਹੋਏ ਆ, ਇਹ ਫਰੰਟ ਵਰਕ ਆ, ਮਹਿੰਦੀ ਕਲਰ ਦੀ ਇਹਦੇ ਨਾਲ ਨੈਚੁਰਲ ਕਰੇਪ ਦੀ ਬਾਟਮ ਆ, ਸ਼ਰਟ ਕ੍ਰਸ਼ ਦੀ ਹੈ ਜੀ ਤੇ ਦੁਪੱਟਾ ਵੀ ਕ੍ਰਸ਼ ਦਾ। ਜਿਹੜਾ ਦੁਪੱਟਾ ਗਾ ਉਹ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਬਣਿਆ ਹੋਇਆ, ਸੈਂਟਰ ਦੇ ਵਿੱਚ ਬਰੀਕ ਬੂਟੀ ਆ, ਆ ਦੇਖੋ ਸੈਂਟਰ ਦੇ ਵਿੱਚ ਬਰੀਕ ਬੂਟੀ ਬਣੀ ਹੋਈ ਆ, ਫੋਰ ਸਾਈਡ ਇਹਦੀ ਫਿਨਿਸ਼ਿੰਗ ਵੀ ਕੀਤੀ ਹੋਈ ਆ ਤੇ ਵਰਕ ਵੀ ਕੀਤਾ ਹੋਇਆ ਜੀ। ਮਹਿੰਦੀ ਕਲਰ ਦਾ ਸੂਟ ਆ, ਸੰਤਾਲੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ।
ਇਹ ਨੈਕਸਟ ਕਲਰ ਆ ਜੀ ਇਹਦੇ ਵਿੱਚ। ਇਹ ਨੈਕਸਟ ਕਲਰ ਆ। ਇਹ ਵੀਡੀਓ ਦੇ ਵਿੱਚ ਸੇਮ ਕਲਰ ਆ ਰਿਹਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਕੋਈ ਵੀ ਕਲਰ ਦਾ ਚੇਂਜ ਨਹੀਂ ਆ ਰਿਹਾ, ਵੀਡੀਓ ਦੇ ਵਿੱਚ ਜਮਾ ਸੇਮ ਕਲਰ ਆ ਰਿਹਾ ਜੋ ਤੁਹਾਨੂੰ ਦਿਸ ਰਿਹਾ। ਇਹ ਵਾਲੀ ਇਹਦੇ ਨਾਲ ਬਾਟਮ ਆ। ਬਾਟਮ ਸਾਰਿਆਂ ਨਾਲ ਹੀ ਨੈਚੁਰਲ ਕਰੇਪ ਦੀ ਰਹੇਗੀ ਜੀ। ਸ਼ਰਟ ਆ ਜਿਹੜੀ ਉਹ ਕ੍ਰਸ਼ ਦੀ ਰਹੇਗੀ ਤੇ ਦੁਪੱਟਾ ਵੀ ਕ੍ਰਸ਼ ਦਾ ਰਹੇਗਾ। ਸੇਮ ਦੁਪੱਟਾ ਆਏਗਾ, ਫੋਰ ਸਾਈਡ ਉਦਾਂ ਹੀ ਕਾਰਨਰ ਦੇ ਵਿੱਚ ਫੁੱਲ ਤੇ ਵਿਚਕਾਰ ਤੋਂ ਨਿੱਕੀ ਨਿੱਕੀ ਬੂਟੀ ਦਿੱਤੀ ਹੋਈ ਆ। ਸੇਮ ਕਲਰ ਆਗਾ ਜੀ ਇਹਦਾ। ਨੈਕਸਟ ਇਹਦੇ ਵਿੱਚ ਨਾ ਥੋੜਾ ਜਿਹਾ ਸੀ ਗ੍ਰੀਨ ਜਿਹਾ ਕਲਰ ਆ ਜਾਂਦਾ ਗਾ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਆ। ਆ ਦੇਖੋ, ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਆ। ਇਹ ਵਾਲੀ ਇਹਦੇ ਨਾਲ ਬਾਟਮ ਆ ਗਈ। ਇਹ ਵਾਲਾ ਇਹਦੇ ਨਾਲ ਦੁਪੱਟਾ ਆ ਗਿਆ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਕਲਰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ। ਜੇ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਉਹ ਵੀ ਹੋ ਜਾਏਗਾ। ਜੇ ਕਿਸੇ ਨੇ ਨੀਡਲ ਵਰਕ ਜਾਂ ਮਸ਼ੀਨ ਵਰਕ ਜਾਂ ਕੋਈ ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ ਹੋਵੇ ਤੇ ਉਹ ਵੀ ਆਪਾਂ ਕਰ ਦਿੰਦੇ ਹਾਂ। ਤੁਸੀਂ ਆਪਣਾ ਸਟੱਫ ਵੀ ਦੇ ਸਕਦੇ ਹੋ ਤੇ ਤੁਸੀਂ ਸਾਡੇ ਕੋਲੋਂ ਵੀ ਸਟੱਫ ਆ ਜਿਹੜਾ ਉਹ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਕਰਵਾਉਣਾ, ਹਰ ਤਰ੍ਹਾਂ ਦਾ ਵਰਕ ਆ ਜਿਹੜਾ ਆਪਣੇ ਕੋਲੇ ਅਵੇਲੇਬਲ ਆ। ਜੋ ਵੀ ਭੈਣ ਭਰਾ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋਹਣੇ ਸੋਹਣੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰੋ। Thank you.